ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਸਾਧ ਸੰਗਤ ਜੀ, ਬਾਬਾ ਮੇਜਰ ਸਿੰਘ ਜੀ ਜੋ ਕਿ ਗੁਰੂਆਂ ਦੀ ਧਰਤੀ ਚਾਲੀ ਮੁਕਤਿਆਂ ਦੀ ਮੁਕਤਸਰ ਤੋਂ ਚੱਲ ਕੇ ਜੋ ਪਹਾੜ ਦੇਸ਼ ਹੈਗਾ ਲੇਹ ਲਦਾਖ, ਪਹਿਲੇ ਜੰਮੂ ਕਸ਼ਮੀਰ ਦਾ ਹਿੱਸਾ ਸੀ, ਉਹਨੂੰ ਨਵੀਂ ਸਟੇਟ ਬਣੀ ਯੂਟੀ, ਯੂਨੀਅਨ ਟੈਰੀਟਰੀ। ਉੱਥੇ ਧੰਨ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਚਰਨ ਪਾ ਕੇ ਰਾਜਿਸ਼ ਦਾ ਉਧਾਰ ਕੀਤਾ। ਗੁਰਦੁਆਰਾ ਪੱਥਰ ਸਾਹਿਬ, ਗੁਰਦੁਆਰਾ ਦਾਤਨ ਸਾਹਿਬ, ਕਰਗਲ, ਹੋਰ ਅਨੇਕ ਥਾਵਾਂ ਵਿਖੇ ਮਹਾਰਾਜ ਦੇ ਗੁਰੂ ਅਸਥਾਨਾਂ ਦੇ ਦਰਸ਼ਨ ਕਰਦੇ ਹੋਏ ਇਹ ਸਾਡੇ ਕੋਲ ਸ਼ਾਮ ਨੂੰ ਪਹੁੰਚੇ। ਬਹੁਤ ਮਨ ਖੁਸ਼ ਹੋਇਆ ਕਿ ਇਸ ਬਾਹਠ ਤਰੇਹਠ ਸਾਲ ਦੀ ਉਮਰ ਵਿੱਚ ਜਦੋਂ ਕਿ ਇਨਸਾਨ ਘਰ ਬੈਠ ਕੇ ਆਰਾਮ ਕਰਦਾ ਹੈ ਤੇ ਬਾਬਾ ਜੀ ਤੇ ਮਹਾਰਾਜ ਨੇ ਕਿਰਪਾ ਕੀਤੀ ਹੈ। ਜਿਵੇਂ ਕਿ ਮਹਾਰਾਜ ਨੇ ਲਿਖਿਆ ਹੈ, ਗੁਰਮੁਖ ਬੁੱਢੇ ਕਦੇ ਨਹੀਂ ਜਿਨ੍ਹਾਂ ਅੰਤਰ ਸੁਰਤ ਗਿਆਨ। ਤੇ ਇਹ ਗੁਰੂ ਦੇ ਦਰਸ਼ਨਾਂ ਲਈ ਇਹਨਾਂ ਦੇ ਮਨ ਵਿੱਚ ਜਗਿਆਸਾ ਪੈਦਾ ਹੋਈ ਤੇ ਗੁਰੂ ਦੇ ਦਰਬਾਰ ਦੇ ਇਹ ਦਰਸ਼ਨ ਕਰਕੇ ਆਪਣਾ ਜੀਵਨ ਸਫਲ ਕਰ ਰਹੇ ਹਨ। ਸਾਨੂੰ ਬਹੁਤ ਖੁਸ਼ੀ ਹੋਈ ਇਹਨਾਂ ਦੇ ਦਰਸ਼ਨ ਕਰਕੇ ਕਿ ਦੇਖੋ ਇਸ ਉਮਰ ਵਿੱਚ ਇਹ ਗੁਰੂ ਮਹਾਰਾਜ ਜੀ ਦੇ ਅਸਥਾਨਾਂ ਦੀ ਤੇ ਗੁਰੂ ਖਾਲਸੇ ਪੰਥ ਦੇ ਦਰਸ਼ਨ ਕਰਕੇ ਮਹਾਰਾਜ ਦੀ ਖੁਸ਼ੀਆਂ ਲੈ ਰਹੇ ਹਨ। ਤੇ ਅਸੀਂ ਅਰਦਾਸ ਕਰਦੇ ਹਾਂ ਕਿ ਮਹਾਰਾਜ ਨੂੰ ਚੜ੍ਹਦੀ ਕਲਾ ਬਖਸ਼ੇ, ਇਹ ਇਸ ਤਰ੍ਹਾਂ ਹੀ ਇਹ ਗੁਰੂ ਘਰ ਦੀਆਂ ਸੇਵਾਵਾਂ ਕਰਦੇ ਰਹਿਣ ਤੇ ਆਪਣਾ ਜੀਵਨ ਸਫਲ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਮੇਰਾ ਪਿੰਡ ਕੋਟ ਭਾਈ, ਤਹਿਸੀਲ ਸ਼੍ਰੀ ਮੁਕਤਸਰ ਸਾਹਿਬ। ਮੇਰਾ ਪਿੰਡ ਕੋਟ ਭਾਈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਜੀ। ਪਿੰਡ ਕੋਟ ਭਾਈ ਤੋਂ ਗੁਰੂ ਮਹਾਰਾਜ ਦੀ ਹਾਜ਼ਰੀ ਵਿੱਚ ਲੇਹ ਲਦਾਖ ਗੁਰਦੁਆਰਾ ਸਿੰਘ ਪੱਥਰ ਸਾਹਿਬ ਯਾਤਰਾ ਤੇ ਨਿਕਲੇ ਸਨ। ਉੱਥੋਂ ਵਾਪਸ ਹੁੰਦੇ ਹੋਏ ਉਧਮਪੁਰ ਗੁਰੂ ਘਰ ਦੇ ਵਿੱਚ ਇੱਥੇ ਇੱਥੋਂ ਦੇ ਸੇਵਾਦਾਰਾਂ ਨੇ ਮੇਰਾ ਮਾਣ ਸਨਮਾਨ ਕੀਤਾ। ਬਾਬਾ ਨਾਨਕ ਜੀ ਇਹਨਾਂ ਸਾਰੀ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ,
ਸਾ ਵਾਹਿਗੁਰੂ ਜੀ ਕੀ ਫਤਿਹ।
ਜਾਓ ਮੈਂ ਪੜ੍ਹਦਾ, ਤੁਸੀਂ ਆਖਣਾ ਹੀ ਹੁੰਦਾ।
ਅੱਛਾ।
ਚਲੋ ਵਾਹਿਗੁਰੂ ਜੀ। ਸੋ ਸਾਧ ਸੰਗਤ ਜੀ, ਬਾਬਾ ਮੇਜਰ ਸਿੰਘ ਜੀ ਹੁਣ ਅੱਗੇ ਇੱਥੋਂ ਰਵਾਨਗੀ ਕਰ ਰਹੇ ਹਨ। ਅਸੀਂ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਹੀ ਅਰਦਾਸ ਕਰਦੇ ਹਾਂ ਕਿ ਮਹਾਰਾਜ ਇਹਨਾਂ ਨੂੰ ਚੜ੍ਹਦੀਆਂ ਕਲਾਂ ਬਖਸ਼ੇ।